ਸਭ ਤੋਂ ਪਵਿੱਤਰ ਸਾਨ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕਿ ਪਹਿਲਾਂ ਐਮਿਤ ਸਾਹਿਬ ਦਲੀ ਨੇ 1762 ਦੇ ਵਿੱਚ ਕੀਤਾ ਸੀਗਾ ਐਮਿਤ ਸਾਹਿਬ ਦੇ ਲਈ ਤਾਂ ਕੱਖ ਨਹੀਂ ਸੀ ਰਹਾ ਬਹੁਤ ਵੱਡੀ ਬਿਮਾਰੀ ਦੇ ਨਾਲ ਉਹ ਜਾ ਕੇ ਮਰਿਆ 인ਦਰਾ ਗਾਂਧੀ ਨੇ ਕਿਸੇ ਦੀ ਨਹੀਂ ਸੁਣੀ ਹੈ ਔਰ ਉਸਨੇ ਇਲੈਕਸ਼ਨ ਲੜਨੇ ਸੀਗੇ ਇਸ ਕਰਕੇ ਉਸਨੇ ਹਿੰਦੂ ਬੋਰਗੈਂਟਨ ਉਤੇ ਖੋਣ ਸੀ ਕਿ ਇਹ ਜਿਹੜੇ ਸਿੱਖ ਹੈ ਇਹ ਬਹੁਤ ਝੰਬੜੇ ਹੋਏ ਆ ਉਸਨੇ ਅੱਜ ਦੇ ਦਿਨ ਟੈਂਕਾਂ ਟੋਪਾਸ ਸਪੈਸ਼ਲ ਫੋਰਸੇਸ ਹੈਲੀਕਾਪਟਰ ਗਨਸ਼ਿਪਸ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਦੇ ਨਾਲ ਸ਼ਹੀਦ ਕੀਤਾ ਗਿਆ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ ਦਰਬਾਰ ਸਾਹਿਬ ਦਾ ਤੋਸ਼ਾਖਾਨਾ ਫੌਜ ਲੁੱਟ ਕੇ ਲੈ ਗਈ ਅਜੇ ਤੱਕ ਸਾਨੂੰ ਵਾਪਸ ਨਹੀਂ ਮਿਲਿਆ ਸਿੱਦੇ ਲਈ ਮਹਾਨ ਦਿਨ ਜਦ ਹਿੰਦੂਤਵਾਦ ਤੇ ਇੰਡੀਆ ਨੇ ਆਪਣਾ ਅਕਾਰ ਅਕਰਾਰ ਸਿੱਖਾਂ ਦੀ ਹਫਾਜ਼ਤ ਕਰਨ ਦਾ ਤੇ ਸਿੱਖਾਂ ਨੂੰ ਇੱਕ ਕੀਤਾ ਦੇਣ ਦਾ ਜਿੱਥੇ ਉਹ ਆਪਣੀ ਆਜ਼ਾਦੀ ਮਾਣ ਸਕਣਗੇ ਅੱਜ ਦੇ ਦਿਨ ਇੰਦਰਾ ਗਾਂਧੀ ਨੇ ਤੇ ਬਾਕੀ ਦੀਆਂ ਹਿੰਦੂਤਵਾਦੀਆਂ ਪਾਰਟੀਆਂ ਨੇ ਸੋਵੀਅਤ ਰੂਸ ਬ੍ਰਿਟਾਨੀਆ ਤੇ ਆਪਣੀਆਂ ਫੌਜਾਂ ਦੇ ਨਾਲ ਜਿਹੜੇ ਤਿੰਨੇ ਫੌਜਾਂ ਪਰਮਾਣੂ ਸ਼ਸਤਰਾਂ ਦੇ ਨਾਲ ਲਾਨਤ ਸਿਵੀਆਂ ਅੱਜ ਦੇ ਦਿਨ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਤਾ ਸਭ ਤੋਂ ਪਵਿੱਤਰ ਸਾਨ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕਿ ਪਹਿਲਾਂ ਅਹਿਮਦ ਸ਼ਾਹ ਬਦਾਲੀ ਨੇ 1762 ਦੇ ਵਿੱਚ ਕੀਤਾ ਸੀਗਾ ਅਹਿਮਦ ਸ਼ਾਹ ਦਰਲੀ ਦਾ ਕਖਨੀ ਸੀ ਰਹਾ ਬਹੁਤ ਵੱਡੀ ਬਿਮਾਰੀ ਦੇ ਨਾਲ ਉਹ ਜਾ ਕੇ ਮਰਿਆ ਏ ਤੋਂ ਬਾਅਦ ਇੰਦਰਾ ਗਾਂਧੀ ਨੇ ਕਿਸੇ ਦੀ ਨਹੀਂ ਸੁਣੀ ਹੈ ਔਰ ਉਸ ਨੇ ਇਲੈਕਸ਼ਨ ਲੜਨੇ ਸੀਗੇ ਇਸ ਕਰਕੇ ਉਸ ਨੇ ਹਿੰਦੂ ਬੋਰਗੈਂਟਿਨ ਨੂੰ ਦਿਖਾਉਣੇ ਸੀ ਕਿ ਇਹ ਜਿਹੜੇ ਸਿੱਖ ਹੈ ਇਹ ਬਹੁਤ ਸੰਭਲੇ ਹੋਏ ਆ ਇਹਨਾਂ ਨੂੰ ਇੱਕ ਅਸਲੀ ਸਬਕ ਸਿਖਾਉਣਾ ਹੈ ਉਸ ਨੇ ਅੱਜ ਦੇ ਦਿਨ ਟੈਂਕਾਂ ਟੋਪਾਂ ਸਪੈਸ਼ਲ ਫੋਰਸੇਸ ਹੈਲੀਕਾਪਟਰ ਗਨਸ਼ਿਪਸ ਦੇ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਦੇ ਨਾਲ ਸ਼ਹੀਦ ਕੀਤਾ ਗਿਆ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟ ਗਈ ਦਰਬਾਰ ਸਾਹਿਬ ਦਾ ਤੋਸ਼ਾਖਾਨਾ ਫੌਜ ਲੁੱਟ ਕੇ ਲੈ ਗਈ ਅਜੇ ਤੱਕ ਸਾਨੂੰ ਵਾਪਸ ਨਹੀਂ ਮਿਲਿਆ ਜੀ ਦਾ ਮਤਲਬ ਹੈ ਕਿ ਅਜੇ ਸਿੱਖ ਕੌਮ ਕਮਜ਼ੋਰ ਹੈ ਜਿਹੜਿਆ ਕਿ ਜੋ ਲੁੱਟ ਕੇ ਹਿੰਦ ਹਕੂਮਤ ਲੈ ਕੇ ਗਈ ਹੈ ਸਿੱਖ ਕੌਮ ਅਜੇ ਤੱਕ ਉਹ ਵਾਪਸ ਨਹੀਂ ਕਰਾ ਸਕੀ ਸੰਤ ਜਨੈਲ ਸਿੰਘ ਭਿੰਡਾ ਵਾਲੇ 72 ਘੰਟੇ ਲੜੇ ਸੀਗੇ ਇਹ ਤਿੰਨ ਫੌਜਾਂ ਦਾ ਸਾਹਮਣਾ ਕਰਦੇ ਹੋਏ ਔਰ ਖੀਰ ਦੇ ਵਿੱਚ ਜਿਹੜੇ ਦੋ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਅੱਗੇ ਹੈਗੀ ਹੈ ਲੜਦੇ ਲੜਦੇ ਉੱਥੇ ਆਪਣੀ ਸ਼ਹਾਦਤ ਦਿੱਤੀ ਹੈ 72 ਗੋਲੀਆਂ ਉਹਨਾਂ ਦੇ ਸੀਨੇ ਦੇ ਵਿੱਚ ਲੱਗੀਆਂ ਹੋਈਆਂ ਸੀ ਸ਼ਬੀਗ ਸਿੰਘ ਵੀ ਦੇ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਸਾਹਿਬ ਵੀ 40 ਬੱਚੇ ਬੀਬੀਆਂ ਇੱਥੇ ਸ਼ਹੀਦ ਹੋਏ ਆਜ ਦੇ ਦਿਨ ਅਜੇ ਤੱਕ ਸਾਡੇ ਸਿੱਖਾਂ ਦੇ ਨਾਲ ਹਿੰਦੂ ਦੀ ਹਕੂਮਤ ਨੇ ਕੋਈ ਫੈਸਲਾ ਨਹੀਂ ਕੀਤਾ ਹੈਗਾ ਕਿਉਂ ਕਰਕੇ ਹਿੰਦੂ ਦੀ ਹਕੂਮਤ ਭੇਸ਼ੱਕ ਬੀਜਪੀ ਹੋਵੇ ਕਾਂਗਰਸ ਹੋਵੇ ਕੋਈ ਵੀ ਹਿੰਦੂਤਵਾਦੀ ਹਕੂਮਤ ਦਿੱਲੀ ਦੇ ਤਖਤ ਤੇ ਬੈਠੀ ਹੋਵੇ ਉਹ ਕਹਿੰਦੀ ਹੈ ਕਿ ਇਹ ਜਿਹੜੇ ਕੰਮ ਅਸੀਂ ਕੀਤਾ ਹੈ ਇਹ ਗੋਮੀ ਸਾਡਾ ਫਰਜ਼ ਸੀਗਾ ਇਸੇ ਤਰ੍ਹਾਂ ਜਿਹੜਾ ਮੋਦੀ ਨੇ ਨਵੀਂ ਪਾਲਿਸੀ ਬਣਾਈ ਹੈ ਜਿਹੜੇ ਸਿੱਖ ਖਾਲਸਾਣ ਜਾਂ ਜ਼ਾਦੀ ਦੀ ਗੱਲ ਕਰਨਗੇ ਉਹਨਾਂ ਨੂੰ ਇੰਡੀਆ ਦੇ ਵਿੱਚ ਵੀ ਮਾਰਿਆ ਜਾਊਗਾ ਜਿਵੇਂ ਮੂਸੇਵਾਲ ਤੇ ਦੀਪ ਸਿੰਘ ਸਿੱਧੂ ਨੂੰ ਮਾਰਿਆ ਗਿਆ ਸੀ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜੜ ਨੂੰ ਮਾਰ ਦਿੱਤਾ ਸੀਗਾ ਕੈਨੇਡਾ ਦੇ ਵਿੱਚ ਆਪਣੇ ਰੀਪੋਜ਼ਮਨ ਸਿੰਘ ਮਲੇਖ ਨੂੰ ਮਾਰਤਾ ਕੈਨੇਡਾ ਦੇ ਵਿੱਚ ਸੁਖਦੋਲ ਸਿੰਘ ਨੂੰ ਮਾਰਤਾ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੁਸਤਾਨ ਦੀ ਖੁਫੀਆ ਏਜੰਸੀਆਂ ਨੇ ਸਾਡੇ ਸਿੱਖ ਕੈਨੇਡੀਅਨ ਸਿਟੀਜ਼ਨ ਕਤਲ ਕੀਤੇ ਹੈ ਇਹ ਬਹੁਤ ਸ਼ਰਮ ਦੀ ਗੱਲ ਹੈ ਜੀ ਮੈਂ ਐਚਕੀ ਪਾਰਲੀਮੈਂਟ ਦਾ ਮੈਂਬਰ ਬਣਦਾ ਤਾਂ ਮੈਂ ਐਚਕੀ ਪਾਰਲੀਮੈਂਟ ਦੇ ਵਿੱਚ ਜਾ ਕੇ ਮੋਸ਼ਨ ਪਾਸ ਕਰੋਨਾ ਸੀ ਕਿ ਇੱਕ ਮੋਦਰੀ ਇੱਕ ਮਿਤਸ਼ਾ ਇੱਕ ਜੈ ਸ਼ੰਕਰ ਇੱਕ ਡੋਇਲ ਰੌ ਦਾ ਮੁਖੀ ਤੇ ਸਾਬਕਾ ਰੌ ਦਾ ਮੁਖੀ ਗੋਲ ਉਹਦੇ ਤੇ ਕਤਲ 20302 ਦੇ ਮਕਦਮੇ ਦਰਜ ਕੀਤੇ ਜਾਣ ਜਿੰਨਾ ਨੇ ਪੰਨੂ ਨੂੰ ਵੀ ਅਮਰੀਕਾ ਬੈਠੇ ਮਾਰਨ ਦੀ ਪੂਰੀ ਸਲਾਹ ਬਣਾਈ ਸੀ ਪਰ ਪੰਨੂ ਦੇ ਕਾਤਲ ਅਮਰੀਕਾ ਦੀ ਸਰਕਾਰ ਨੇ ਫੜ ਲੇ ਕੇਸ ਦਰਜ ਕੀਤਾ ਗਿਆ ਅਮਰੀਕਾ ਚ ਮੋਤੀ ਤੇ ਹੈਂਡਲ ਹੁਮੇ ਤੇ ਕਲਾਫ ਸੋਏ ਸਾਰੀਆਂ ਚੀਜ਼ਾਂ ਹੈਗੀਆਂ ਜੋ ਕੁਝ ਅੱਜ ਕਹਿਣ ਵਾਲੀਆਂ ਹੈਗੀਆਂ ਇਸ ਸੇਖ ਕੋ ਹੋਂ ਅਲੈਦਾ ਹੋਣਾ ਚਾਹੁੰਦੇ ਐ ਅਲੈਦਾ ਹੋ ਕੇ ਇਹ ਚਾਹੁੰਦੇ ਐ ਕਿ ਸਾਡੀ ਅਲੈਦਾ ਆਜ਼ਾਦ ਸੋਵਰਨ ਬਾਦਸ਼ਾਹੀ